ਤੇ ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਜੀ ਮੀਆਂ ਮੁਹੰਮਦ ਆਜ਼ਮ ਮੇਰਾ ਨਾਮ ਜੀ।
ਹਾਂਜੀ। ਕੋਈ ਹੋਰ ਯਾਦਾਂ ਪੁਰਾਣੀਆਂ ਤੁਹਾਡੀਆਂ?
ਯਾਦਾਂ ਜੀ, ਦਾਦਾ ਸਾਹਿਬ, ਦਾਦਾ ਜੀ ਮੇਰੇ ਦੱਸਦੇ ਜੀ, ਅਸੀਂ ਸਾਡਾ ਜ਼ਿਲ੍ਹਾ ਜਲੰਧਰ, ਇੰਡੀਆ 'ਚ, ਇੰਡੀਆ ਦੇ ਪੰਜਾਬ ਤੇ ਪਿੰਡ ਮਸਾਣੀ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ। ਹਾਂਜੀ।
ਤੇ ਸਾਨੂੰ ਇੱਥੇ ਵੀ ਪਿੰਡ ਦੇ ਵਿੱਚ ਮਸਾਣੀ ਵਾਲੇ ਦੇ ਨਾਂ ਤੋਂ ਲੋਕ ਪੁਕਾਰਦੇ ਆ।
ਠੀਕ ਹੈ ਜੀ।
ਤੇ ਜਿਸ ਟਾਈਮ ਪਾਰਟੀਸ਼ਨ ਹੋਈ ਹੈ ਇੰਡੀਆ ਔਰ ਪਾਕਿਸਤਾਨ ਦੀ, ਤੇ ਸਾਡੇ ਜਿਹੜੇ ਦਾਦਾ ਜੀ ਦਾ ਸਿੱਖ ਭਰਾ ਸੀ ਸਰਦਾਰ, ਸਾਨੂੰ ਉਸ ਵਕਤ ਵੀ ਕੈਂਪ ਦੇ ਵਿੱਚ ਆਪ ਛੱਡ ਕੇ ਗਏ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਬਹੁਤ ਪਿਆਰ ਮੁਹੱਬਤ ਸੀ ਸਾਡਾ ਉਹਨਾਂ ਦੇ ਨਾਲ, ਭਰਾਵਾਂ ਤਰ੍ਹਾਂ ਤਰ੍ਹਾਂ ਰਹਿ ਰਹੇ ਸੀ।
ਹਾਂਜੀ।
ਅਸੀਂ ਆਪਣਾ ਜਿਹੜਾ ਰਕਬਾ, ਆਪਣਾ ਮਾਲ ਡੰਗਰ, ਘਰ ਬਾਰ ਬੜੇ ਅਸੀਂ ਮੁਸ਼ਕਲ ਵਕਤ ਦੇ ਨਾਲ ਛੱਡ ਕੇ ਅਸੀਂ ਕੈਂਪ ਦੇ ਵਿੱਚ ਪਾਕਿਸਤਾਨ ਆਏ ਹਾਂ।
ਹਾਂਜੀ। ਹਾਂਜੀ।
ਤੇ ਸਾਨੂੰ ਸ਼ਹਿਰ ਗੋਜਰੇ ਦੇ ਨਾਲ ਸਾਡਾ ਪਿੰਡ ਹੈ, ਸਾਨੂੰ ਉੱਥੇ ਰਕਬਾ ਮਿਲਿਆ, ਉਸ ਤੋਂ ਅਸੀਂ ਇੱਥੇ ਰਹਿ ਰਹੇ ਹਾਂ।
ਠੀਕ ਹੈ ਜੀ। ਹਾਂਜੀ। ਅੱਛਾ ਜੀ। ਤੇ ਅ, ਤੁਹਾਡਾ ਦਿਲ ਕਰਦਾ ਹੋਊ ਨਾ ਉਧਰ ਜਾਣ ਨੂੰ ਦੁਬਾਰੇ, ਹੈ ਨਾ?
ਜੀ ਹਾਂ, ਬਿਲਕੁਲ, ਦਿਲ ਤੇ ਬਹੁਤ ਕਰਦਾ ਜੀ ਜ਼ਿਲ੍ਹਾ, ਆਪਣਾ ਜ਼ਿਲ੍ਹਾ ਦੇਖਣ ਨੂੰ, ਆਪਣਾ ਪਿੰਡ ਦੇਖਣ ਨੂੰ।
ਤੇ ਹਾਂਜੀ।
ਲੇਕਿਨ ਸਾਡੀ ਪੈਦਾਇਸ਼ ਤੇ ਇੱਧਰ ਦੀ ਹੈ।
ਹਾਂਜੀ।
ਲੇਕਿਨ ਦਾਦਾ ਜੀ ਤੋਂ ਜੋ ਸੁਣਦੇ ਰਹੇ ਨਾ, ਸਾਡੇ ਉਹ ਜ਼ਿਹਨ ਦੇ ਵਿੱਚ ਉਹੀ ਨਕਸ਼ਾ ਜਿਹੜਾ ਨਾ ਉਹ ਘੁੰਮ ਰਿਹਾ।
ਠੀਕ ਹੈ ਜੀ।
ਲੇਕਿਨ ਜਾਣ ਦਾ ਮੌਕਾ ਨਹੀਂ ਮਿਲਿਆ ਇੰਡੀਆ 'ਚ, ਪੰਜਾਬ ਦੇ ਵਿੱਚ ਜਾਣ ਦਾ ਮੌਕਾ ਨਹੀਂ ਮਿਲਿਆ।
ਹੂੰ। ਅ, ਦਾਦਾ ਜੀ ਨੇ ਤੁਹਾਨੂੰ ਅ, ਜੋ ਗੱਲਾਂ ਸੁਣਾਈਆਂ ਹੋਣਗੀਆਂ, ਹੈ ਨਾ, ਉਧਰਲੇ ਆਪਣੇ ਪੰਜਾਬ ਦੀਆਂ।
ਜੀ, ਬਹੁਤ ਜ਼ਿਆਦਾ ਗੱਲਾਂ ਸੁਣਾਉਂਦੇ ਸੀ ਵੀ ਸਾਡਾ ਉਹਨਾਂ ਨਾਲ ਇਸ ਤਰ੍ਹਾਂ ਹੀ ਸੀ ਵੀ ਜਿਸ ਤਰ੍ਹਾਂ ਅਸੀਂ ਇੱਕੋ ਮਾਂ ਪਿਓ ਦੀ ਔਲਾਦ ਹਾਂ।
ਤੇ ਹਾਂਜੀ।
ਅਤੇ ਬਹੁਤ ਅੱਛਾ ਸਾਡਾ ਵਕਤ ਉਹਨਾਂ ਨਾਲ ਗੁਜ਼ਰਦਾ ਸੀ।
ਹਾਂਜੀ।
ਪਿਆਰ ਮੁਹੱਬਤ ਸੀ, ਭਰਾਵਾਂ ਵਾਂਗੂ ਅਸੀਂ ਰਹਿੰਦੇ ਸੀ, ਇੱਕ ਦੂਸਰੇ ਦਾ ਅਹਿਸਾਸ ਕਰਦੇ ਸੀ।
ਹਾਂਜੀ।
ਅਤੇ ਫਿਰ ਪਾਕਿਸਤਾਨ ਅਤੇ ਇੰਡੀਆ ਅਲੱਗਾ ਅਲੱਗਾ ਹੋ ਗਿਆ ਅਤੇ ਅਸੀਂ ਪਾਕਿਸਤਾਨ ਆ ਗਏ।
ਹਾਂਜੀ। ਅੱਛਾ ਜੀ।
ਆਪਣਾ ਸਭ ਕੁਝ ਛੱਡ ਕੇ, ਸਾਡੇ ਵਾਸਤੇ ਜੋ ਵੀ ਛੱਡਣਾ ਸੀ ਬਹੁਤ ਮੁਸ਼ਕਲ ਸੀ ਉਸ ਵਕਤ।
ਜਦੋਂ ਤੁਹਾਨੂੰ ਕੋਈ ਅ, ਪਿੰਡ ਦੀ ਗੱਲ ਸੁਣਾਉਂਦਾ ਕੋਈ, ਅ, ਪੰਜਾਬ ਤੋਂ ਆਉਂਦੇ ਨੇ, ਹੈ ਨਾ, ਤੇ ਤੁਹਾਨੂੰ ਮਿਲਦੇ ਨੇ ਤਾਂ ਅ, ਤੁਸੀਂ ਉਹਨਾਂ ਤੋਂ ਅ, ਕੀ ਪੁੱਛਦੇ ਹੋ ਜਾਂ ਤੁਹਾਨੂੰ ਕਿਵੇਂ ਲੱਗਦਾ, ਹੈ ਨਾ, ਵੀ ਇਹ ਸਾਡੇ ਹੀ ਭਾਈਚਾਰਾ, ਹੈ ਨਾ?
ਜੀ। ਜੀ, ਸਾਨੂੰ ਬਿਲਕੁਲ ਜੀ ਮਹਿਸੂਸ ਨਹੀਂ ਹੁੰਦਾ ਵੀ ਸਾਡੇ ਉਸ ਜ਼ਿਲ੍ਹੇ ਦੇ ਵਿੱਚੋਂ ਹੀ, ਸਾਡੇ ਉਸ ਪਿੰਡਾਂ 'ਚੋਂ ਹੀ ਲੋਕ ਇੱਧਰ ਆਉਂਦੇ ਹੈ ਅਤੇ ਸਾਨੂੰ ਬੜਾ ਅੱਛਾ ਲੱਗਦਾ ਮਿਲ ਕੇ ਉਹਨਾਂ ਨਾਲ।
ਹਾਂਜੀ। ਹਾਂਜੀ। ਕੋਈ ਗੱਲਾਂ ਉਹਨਾਂ ਤੋਂ ਪੁੱਛੀਆਂ ਹੋਣ ਜਾਂ ਤੁਹਾਨੂੰ ਤੁਹਾਡੇ ਕੋਈ ਪਿੰਡ ਦਾ ਮਿਲਿਆ ਹੋਵੇ ਤੁਸੀਂ, ਹੈ ਨਾ?
ਪਿੰਡ ਦਾ ਤਾਂ ਨਹੀਂ ਮਿਲਿਆ, ਲੇਕਿਨ ਪੰਜਾਬ ਦੇ ਲੋਕ ਕਾਫੀ ਮਿਲਦੇ ਆ ਅਤੇ ਉਹਨਾਂ ਨਾਲ ਫਿਰ ਗੱਲਬਾਤ ਹੁੰਦੀ, ਅਸੀਂ ਪੁੱਛਦੇ ਹਾਂ ਦਿਲਚਸਪੀ ਦੇ ਨਾਲ ਵੀ ਸ਼ਾਇਦ ਕੋਈ ਸਾਨੂੰ ਜ਼ਿਲ੍ਹਾ ਜਲੰਧਰ ਦਾ ਜਾਂ ਪਿੰਡ ਮਸਾਣੀ ਦਾ ਬੰਦਾ ਮਿਲ ਜਾਏ ਅਤੇ ਸਾਡਾ ਉਹਨੂੰ ਗੱਲਬਾਤ ਸ਼ੇਅਰ ਕਰਕੇ, ਗੱਲਬਾਤ ਕਰਕੇ ਖੁਸ਼ੀ ਜਿਹੜੀ ਹੈ ਨਾ ਮਹਿਸੂਸ ਹੁੰਦੀ ਹੈ।
ਜੀ। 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 ਅ, ਜਦੋਂ ਬਟਵਾਰਾ ਹੋਇਆ ਸੀ, ਹੈ ਨਾ, ਆਪਣੇ ਦੋ ਮੁਲਕਾਂ ਦਾ, ਜਦੋਂ ਪੰਜਾਬ ਵੰਡਿਆ ਗਿਆ ਸੀਗਾ, ਤੇ ਤੁਹਾਡੇ ਦਾਦਾ ਜੀ ਨੇ ਦੱਸਿਆ ਹੋਣਾ, ਹੈ ਨਾ, ਵੀ ਕਿਸ ਤਰ੍ਹਾਂ ਤੁਸੀਂ ਇੱਧਰ ਆਏ ਜਾਂ ਉਸ ਟਾਈਮ ਉੱਥੇ ਕੀ ਮਾਹੌਲ ਸੀ, ਤੁਹਾਡੇ ਪਰਿਵਾਰ ਦੇ ਵਿੱਚੋਂ ਕੌਣ ਕੌਣ ਇੱਥੇ ਆਏ ਜਾਂ ਤੁਸੀਂ ਕੋਈ ਤੁਹਾਡੇ ਪਰਿਵਾਰ ਦਾ ਕੋਈ ਮੈਂਬਰ ਉੱਧਰ ਰਹਿ ਗਿਆ ਹੋਵੇ।
ਸਰ, ਜਿਸ ਟਾਈਮ ਜੀ ਉਹ ਪਾਕਿਸਤਾਨ ਔਰ ਇੰਡੀਆ ਅਲੱਗਾ ਅਲੱਗਾ ਹੈ, ਹਾਲਾਤ ਬਹੁਤ ਕਸ਼ੀਦਾ ਸੀ ਉਸ ਟਾਈਮ।
ਹਾਂਜੀ।
ਬਹੁਤ ਜ਼ਿਆਦਾ ਕਤਲੋ ਗਾਰਤ ਹੋ ਰਹੀ ਸੀ।
ਹਾਂਜੀ।
ਦਾਦਾ ਜੀ ਦੱਸਦੇ ਵੀ ਅਸੀਂ ਪਿੰਡ ਛੱਡ ਕੇ ਫਸਲਾਂ ਦੇ ਵਿੱਚ ਅਸੀਂ ਰਾਤਾਂ ਗੁਜ਼ਾਰੀਆਂ।
ਜੀ।
ਤੇ ਫਿਰ ਸਾਡਾ ਜਿਹੜੇ ਸਰਦਾਰ ਭਰਾ ਸੀ, ਜਿਹਨਾਂ ਨਾਲ ਸਾਡੀ ਮੁਹੱਬਤ ਸੀ, ਪਿੰਡ ਮਸਾਣੀ ਦੇ ਰਹਿਣ ਵਾਲੇ ਸੀ, ਅਸੀਂ ਆਪਣਾ ਮਾਲ ਡੰਗਰ ਸਾਰਾ ਅਸੀਂ ਉਹਨਾਂ ਦੇ ਹਵਾਲੇ ਕੀਤਾ, ਲੇਕਿਨ ਉਹ ਨਹੀਂ ਸੀ ਲੈ ਰਹੇ।
ਜੀ। ਜੀ।
ਉਹ ਕਹਿੰਦੇ ਸੀ, ਅਸੀਂ ਕਿਸ ਤਰ੍ਹਾਂ ਲਈਏ ਤੁਹਾਡਾ ਇਹ ਜਿਹੜਾ ਮਾਲ ਆ ਜਾਂ ਤੁਹਾਡਾ ਘਰ ਬਾਰ ਆ?
ਜੀ। ਜੀ।
ਲੇਕਿਨ ਵਕਤ ਇਹ ਸੀ ਵੀ ਉਹ ਸਾਨੂੰ ਆਉਣਾ ਪੈਣਾ ਸੀ।
ਜੀ।
ਹਾਲਾਤ ਇਸ ਤਰ੍ਹਾਂ ਦੇ ਬਣ ਗਏ ਸੀ। ਫਿਰ ਉਹ ਸਾਨੂੰ ਆਪਣੀ ਹਿਫਾਜ਼ਤ ਵਿੱਚ ਕੈਂਪ ਤੱਕ ਉਹ ਛੋੜ ਕੇ ਗਏ ਆ। ਮੇਰੇ ਦਾਦਾ ਜੀ ਪੰਜ ਭਰਾ ਸੀ ਤੇ ਪੰਜੋਂ ਦੇ ਪੰਜ ਹੀ ਜਿਹੜੇ ਨਾ ਉਹ ਸੀ ਪਾਕਿਸਤਾਨ 'ਚ ਆ ਗਏ।
ਜੀ। ਜੀ, ਪੰਜੇ ਦੇ ਪੰਜ ਹੀ ਇੱਥੇ ਆ ਗਏ ਸੀ।
ਹਾਂਜੀ, ਪੰਜੇ ਦੇ ਪੰਜ ਹੀ ਇੱਥੇ ਆ ਗਏ। ਤੇ ਜਿਸ ਟਾਈਮ ਉਹ ਕੈਂਪ 'ਚ ਛੱਡ ਕੇ ਗਏ ਆ ਤੇ ਬਹੁਤ ਜ਼ਿਆਦਾ ਇੱਕ ਦੂਸਰੇ ਨੂੰ ਗਲੇ ਮਿਲ ਕੇ ਰੋ ਰਹੇ ਸੀ।
ਹਾਂ।
ਔਰ
ਕੋਈ ਅ, ਅ, ਦਾਦਾ ਜੀ ਦੀਆਂ ਭੈਣਾਂ ਅ, ਉਸ ਟਾਈਮ?
ਦਾਦਾ ਜੀ ਦੇ ਭੈਣਾਂ ਦਾ ਜੀ ਉਹ ਨਹੀਂ ਸਾਨੂੰ ਜ਼ਿਹਨ ਦੇ ਵਿੱਚ, ਲੇਕਿਨ ਮੇਰੀ ਦਾਦੀ ਦੀਆਂ ਦੋ ਹਮਸ਼ੀਰਾ ਸੀ, ਉਹ ਵਾਪਸ ਇੱਧਰ ਨਾਲ ਹੀ ਸਾਡੇ ਇੱਧਰ ਪਾਕਿਸਤਾਨ 'ਚ ਆ ਗਏ ਸੀ।
ਜੀ। ਜੀ। ਅ, ਕੋਈ ਹੋਰ ਤੁਹਾਡੇ ਕੋਈ ਮਨ 'ਚ ਜੋ ਤੁਸੀਂ ਸਾਡੇ ਉੱਧਰ ਪੰਜਾਬ ਵਾਲਿਆਂ ਨੂੰ, ਹੈ ਨਾ, ਚੜ੍ਹਦੇ ਪੰਜਾਬ ਵਾਲਿਆਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ, ਜਾਂ ਤੁਹਾਡੇ ਕੋਈ ਅ, ਦਾਦਾ ਜੀ ਦਾ ਕੋਈ ਸੁਪਨਾ ਹੋਵੇ, ਅ, ਅਸੀਂ ਉਹਨਾਂ ਤੱਕ ਜ਼ਰੂਰ ਅ, ਸਾਡੇ ਅ, ਲੋਕਾਂ ਤੱਕ ਸ਼ੇਅਰ ਕਰਾਂਗੇ।
ਜੀ, ਦਾਦਾ ਜੀ ਤੇ ਮੇਰੇ ਕਹਿ ਰਹੇ ਸੀ, ਕਹਿੰਦੇ ਸੀ ਵੀ ਪੰਜਾਬ ਜਿਹੜਾ ਇਹ ਇਹਦਾ ਬਟਵਾਰਾ ਨਾ ਵੀ ਹੁੰਦਾ ਤੇ ਅਸੀਂ ਸਾਰੇ ਇਕੱਠੇ ਰਹਿ ਰਹੇ ਸੀ ਤੇ ਬੜੀ ਖੁਸ਼ੀ ਦੇ ਨਾਲ ਰਹਿ ਰਹੇ ਸੀ ਇੱਧਰ।
ਜੀ। ਹੂੰ।
ਤੇ ਇੱਧਰ ਆ ਕੇ ਉਹ ਸਿਸਟਮ ਨਹੀਂ ਬਣਿਆ ਜਿਹੜਾ ਉੱਥੇ ਸਾਡਾ ਪਿਆਰ ਮੁਹੱਬਤ ਨਾਲ ਵਕਤ ਗੁਜ਼ਰਦਾ ਸੀ। ਸਾਨੂੰ ਕਦੀ ਅਹਿਸਾਸ ਨਹੀਂ ਸੀ ਹੋਇਆ ਵੀ ਅਸੀਂ ਮੁਸਲਮਾਨ ਆ ਤੇ ਇਹ ਸਰਦਾਰ ਆ।
ਜੀ, ਅ, ਇਹ ਤੁਸੀਂ ਬਹੁਤ ਵੱਡੀ ਗੱਲ ਕਹੀ ਹੈ ਨਾ ਵੀ ਅ, ਸਾਨੂੰ ਜੋ ਵੰਡਣ ਵਾਲੇ ਸੀਗੇ ਉਹ ਕੋਈ ਹੋਰ ਸੀ।
ਜੀ ਹਾਂ, ਬਿਲਕੁਲ।
ਆਪਾਂ ਨਹੀਂ ਚਾਹੁੰਦੇ ਵੀ ਆਪਾਂ ਟੁੱਟੀਏ।
ਜੀ, ਆਵਾਮ ਤੇ ਬਿਲਕੁਲ ਨਹੀਂ ਸੀ ਚਾਹੁੰਦੀ। ਆਵਾਮ ਤੇ ਜਿਸ ਟਾਈਮ ਰਹਿ ਰਹੀ ਸੀ, ਲੋਕ ਰਹਿ ਰਹੇ ਸੀ ਆਪਸ ਵਿੱਚ ਪਿਆਰ ਮੁਹੱਬਤ ਨਾਲ, ਬਹੁਤ ਖੁਸ਼ੀ ਨਾਲ ਰਹਿ ਰਹੇ ਸੀ ਉਹ।
ਹਾਂਜੀ। ਹਾਂਜੀ।
ਉਹਨਾਂ ਦਾ ਬਿਹਤਰੀਨ ਮਾਹੌਲ ਚੱਲਣ ਦਿਆ ਸੀ ਉੱਥੇ।
ਹਾਂਜੀ।
ਇਹ ਤੇ ਸਿਆਸਤਦਾਨਾਂ ਨੇ, ਹਕੂਮਤਾਂ ਨੇ ਆਪਣਾ ਮੁਲਕ ਨੂੰ ਅਲੱਗ ਅਲੱਗ ਕੀਤਾ, ਜੋ ਆਵਾਮ ਦਾ ਕੀ ਕਸੂਰ? ਆਵਾਮ ਨੇ ਤਾਂ ਵੱਖਰਾ ਆਪਣਾ ਸਭ ਕੁਛ ਮਾਲ ਵੀ ਗਵਾਉਣਾ ਪਿਆ, ਘਰੋਂ ਬਾਹਰੋਂ ਵੀ। ਕੋਈ ਐਸੇ ਲੋਕ ਵੀ ਜਿਹੜਾ ਜਿਨ੍ਹਾਂ ਦੇ ਜੀਅ ਉੱਧਰ ਰਹਿ ਗਏ, ਕਤਲ ਹੋ ਗਏ ਕੋਈ।
ਹੂੰ ਜੀ।
ਬਾਕੀ ਜਿਹੜੇ ਬਚ ਬਚਾ ਕੇ, ਲੁਕ ਲੁਕਾ ਕੇ ਆਪਣੀ ਜਾਨਾਂ ਲੈ ਕੇ ਤੇ ਪਾਕਿਸਤਾਨ ਆ ਗਏ।
ਕਿ ਬਹੁਤ ਫਿਲਮਾਂ ਵੀ ਬਣਦੀਆਂ ਹੈ ਨਾ ਇੱਦਾਂ, ਅਤੇ ਉਹਦੇ ਵਿੱਚ ਸ਼ਾਇਦ ਗਲਤ ਵੀ ਦਿਖਾਇਆ ਜਾਂਦਾ ਕੁਛ, ਹੈ ਨਾ, ਨਫ਼ਰਤ ਵੀ ਭਰੀ ਜਾਂਦੀ ਆ ਵੀ ਮੁਸਲਮਾਨ ਅਲੱਗ ਨੇ, ਸਿੱਖ ਅਲੱਗ ਨੇ, ਪਰ ਮੈਨੂੰ ਨਹੀਂ ਲੱਗਦਾ ਹੈ ਨਾ ਵੀ ਇਹਨਾਂ ਦੇ ਮਨਾਂ 'ਚ ਕੋਈ ਨਫ਼ਰਤ ਹੋਊਗੀ, ਕਿਉਂਕਿ ਅਸੀਂ ਵੀ ਦੇਖੋ ਆਏ ਹਾਂ, ਪਾਕਿਸਤਾਨ ਆਏ ਹਾਂ, ਸਾਨੂੰ ਹੈ ਨਾ ਇੱਕ ਪੱਗ ਨੂੰ ਦੇਖ ਕੇ ਬਹੁਤ ਸਤਿਕਾਰ ਦਿੱਤਾ ਤੁਸੀਂ, ਹੈ ਨਾ, ਸਾਨੂੰ ਲੱਗ ਹੀ ਨਹੀਂ ਰਿਹਾ ਕਿ ਤੁਸੀਂ ਬੇਗਾਨੇ ਹੋ, ਜਾਂ ਜੋ ਸਾਨੂੰ ਗੱਲਾਂ ਦੱਸੀਆਂ ਜਾ ਰਹੀਆਂ ਨੇ ਹੈ ਨਾ ਵੀ ਉਹ ਪਾਕਿਸਤਾਨ ਆ, ਉੱਥੇ ਆਏ ਆ, ਅਤੇ ਪਰ ਇਹ ਸਭ ਕੁਛ ਇੱਦਾਂ ਦਾ ਨਹੀਂ ਆ।
ਜੀ ਹਾਂਜੀ, ਜੀ ਹਾਂ, ਬਿਲਕੁਲ ਸਿੱਖ ਲੱਗ। ਜੀ ਨਹੀਂ ਨਹੀਂ। ਜੀ ਬਿਲਕੁਲ। ਬਿਲਕੁਲ, ਅਸੀਂ ਜਿਸ ਤਰ੍ਹਾਂ ਵੀ ਇੱਥੇ ਪੰਜਾਬ ਤੋਂ ਆਏ ਲੋਕਾਂ ਨੂੰ ਮਿਲਦੇ ਹਾਂ, ਸਾਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ। ਇਸ ਤਰ੍ਹਾਂ ਹੀ ਲੱਗਦਾ ਵੀ ਜਿਸ ਤਰ੍ਹਾਂ ਸਾਡੇ ਇਹ ਆਪਣੇ ਹੀ ਲੋਕ ਹੈ।
ਹਾਂਜੀ।
ਕਦੀ ਵੀ ਨਹੀਂ ਮਹਿਸੂਸ ਹੋਇਆ ਵੀ ਇਹ ਦੂਸਰੇ ਮੁਲਕ ਚੋਂ ਆਏ ਆ, ਦੂਸਰੇ ਜ਼ਿਲ੍ਹੇ ਚੋਂ ਆਏ।
ਹਾਂਜੀ।
ਸਾਨੂੰ ਹੁਣ ਵੀ ਇਸ ਤਰ੍ਹਾਂ ਹੀ ਮਹਿਸੂਸ ਹੁੰਦਾ ਵੀ ਜਿਸ ਤਰ੍ਹਾਂ ਉਹ ਵੀ ਪੰਜਾਬ ਸਾਡਾ ਤੇ ਇਹ ਵੀ ਪੰਜਾਬ ਸਾਡਾ, ਵਿੱਚ ਸਿਰਫ ਇੱਕ ਦੀਵਾਰ ਆ ਜਿਹੜੀ ਅਸੀਂ ਉੱਧਰ ਨਹੀਂ ਜਾ ਸਕਦੇ, ਉਹ ਇੱਧਰ ਨਹੀਂ ਆ ਸਕਦੇ।
ਹਾਂਜੀ। ਜੀ। ਹੂੰ, ਇਹ ਸਿਰਫ ਇੱਕ ਮੇਰੇ ਹਿਸਾਬ ਨਾਲ ਦੀਵਾਰ ਹੀ ਆ, ਵੈਸੇ ਦਿਲਾਂ 'ਚ ਤਾਂ ਆਪਣਾ ਬਹੁਤ ਪਿਆਰ ਆ।
ਹਾਂਜੀ, ਦਿਲਾਂ ਵਿੱਚ ਤਾਂ ਕੋਈ ਵੀ ਨਹੀਂ ਜੀ ਫਰਕ, ਦਿਲਾਂ 'ਚ ਬਹੁਤ ਮੁਹੱਬਤ ਹੈ, ਇੱਕ ਦੂਸਰੇ ਨੂੰ ਮਿਲਦੇ ਹਾਂ।
ਕੋਈ ਤੁਹਾਡੇ ਦਾਦਾ ਜੀ ਨੇ ਕੋਈ ਗੱਲਾਂ ਸੁਣਾਈਆਂ ਹੋਣ, ਜਿਵੇਂ ਇਸ ਟਾਈਮ ਹੈ ਨਾ ਉਦੋਂ ਮਹਾਰਾਜਾ ਰਣਜੀਤ ਸਿੰਘ ਹੁੰਦੇ ਸੀ ਸ਼ਾਇਦ, ਤੁਹਾਨੂੰ ਜੇ ਪਤਾ ਹੋਵੇ ਹੈ ਨਾ ਵੀ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਸੀ, ਕਿਵੇਂ?
ਜੀ ਨਹੀਂ, ਉਹ ਅਸੀਂ ਅਸੀਂ ਉਦੋਂ ਛੋਟੇ ਸੀ ਬਹੁਤ ਜ਼ਿਆਦਾ, ਲੇਕਿਨ ਗੱਲਾਂ ਜਿਹੜੀਆਂ ਉਹ ਤਾਂ ਕਾਫੀ ਸੁਣਾਉਂਦੇ ਸੀ ਅਤੇ ਲੇਕਿਨ ਜਿਹੜੀਆਂ ਹੁਣ ਗੱਲਾਂ ਜਿਹੜੀਆਂ ਨਾ ਉਹ ਜ਼ਿਹਨ ਦੇ ਵਿੱਚ ਨਹੀਂ ਹੈ।
ਹਾਂਜੀ। ਜੀ। ਕੋਈ ਹੋਰ ਗੱਲਬਾਤ ਤੁਹਾਡੇ ਮਨ 'ਚ?
ਬਸ ਜੀ ਇਹੀ ਹੈ ਜੀ ਆਪਣਾ।
ਯਾਦਾਂ ਤਾਂ ਆਉਂਦੀਆਂ ਹੋਣਗੀਆਂ ਬੜੀਆਂ।
ਜੀ ਹਾਂ, ਬਿਲਕੁਲ ਜੀ। ਜ਼ਿਆਦਾ ਤਾਂ ਉਹ ਜੀ ਪੰਜਾਬ, ਇਹ ਵੀ ਪੰਜਾਬ, ਉਹ ਵੀ ਪੰਜਾਬ, ਜਾਂ ਤਾਂ ਜੀ ਉਹ ਇਸ ਪੰਜਾਬ ਦਾ ਨਾਮ ਬਦਲਿਆ ਜਾਂਦਾ ਤਾਂ ਫਿਰ ਸ਼ਾਇਦ ਉਹ ਥੋੜ੍ਹੀ ਕਮੀ ਹੋ ਜਾਂਦੀ।
ਹਾਂ ਹਾਂ ਹਾਂ, ਸਹੀ ਗੱਲ ਆ।
ਅਤੇ ਹੁਣ ਵੀ ਚੜ੍ਹਦਾ ਪੰਜਾਬ ਅਤੇ
ਇੱਕ ਤੁਹਾਡੇ ਤੇ ਪਿੰਡਾਂ ਦੇ ਨਾਮ ਨੇ ਹੈ ਨਾ, ਜਿਵੇਂ ਇੱਕ ਸੌ ਛਿਆਨਵੇਂ ਇੱਦਾਂ ਦਾ ਹੈ ਨਾ, ਚੱਕ ਨੇ ਹੈ ਨਾ, ਇਹ ਕਿਸ ਤਰੀਕੇ ਨਾਲ ਰੱਖੇ ਗਏ ਨੇ ਇਹ?
ਜੀ ਹਾਂਜੀ। ਇਹ ਜੀ ਪਹਿਲੇ ਹੀ ਸਾਡੀ ਹੋਸ਼ ਤੋਂ ਪਹਿਲੇ ਹੀ ਅੰਗਰੇਜ਼ ਦੌਰ 'ਤੇ ਹੀ ਕੋਈ ਰੱਖੇ ਗਏ ਨੇ ਪਿੰਡਾਂ ਦੇ ਨਾਮ। ਕੋਈ ਨਾਮ ਉਹ ਹੀ ਨੇ ਜਿਹੜੇ ਇੰਡੀਆ ਦੇ ਵਿੱਚ ਆ, ਉਹ ਇੱਧਰ ਵੀ ਨਾਮ ਚੱਲਦੇ ਪਏ ਨੇ ਪਿੰਡਾਂ ਦੇ, ਨੰਬਰ ਚੇਂਜ ਹੋਏ ਨੇ।
ਜੀ। ਇੱਕ ਇੱਕ ਤੁਹਾਡੇ ਜੋ ਮੋਟਰ ਗੱਡੀਆਂ ਦੇ ਹੈ ਨਾ ਨੰਬਰ ਨੇ, ਜਿਵੇਂ ਹੁਣ ਸਾਡੇ ਹੁੰਦਾ ਜਿਵੇਂ ਮਾਨਸਾ ਪੀ ਵੀ ਇਕੱਤੀ ਦੇ ਨਾਂ ਤੋਂ ਅਸੀਂ ਮਾਨਸਾ ਨੂੰ ਹੈ ਨਾ ਰੀਪ੍ਰਜੈਂਟ ਕਰਦੇ ਹਾਂ ਵੀ ਇਹ ਜਿਸ ਨੰਬਰ ਪਲੇਟ 'ਤੇ ਪੀ ਵੀ ਇਕੱਤੀ ਲਿਖਿਆ ਹੋਊ ਵੀ ਇਹ ਮਾਨਸਾ ਨੰਬਰ ਦੀ ਗੱਡੀ ਹੈ।
ਜੀ ਜੀ।
ਤੁਹਾਡੇ ਨੰਬਰ ਪਲੇਟਾਂ ਨੂੰ ਕਿਵੇਂ ਅਸੀਂ ਜੱਜ ਕਰੀਏ ਹੈ ਨਾ ਵੀ ਇਹ ਇੱਥੋਂ ਦੀ ਗੱਡੀ ਹੋਊਗੀ?
ਸਾਡੀ ਪੰਜਾਬ ਦਾ ਜੀ ਸੀਰੀਅਲ ਨੰਬਰ ਚੱਲਦੀ ਹੈ, ਪੰਜਾਬ ਦਾ ਪੀ ਤੋਂ ਸ਼ੁਰੂ ਹੁੰਦੀ ਹੈ ਨੰਬਰ ਪਲੇਟ ਗੱਡੀ ਕਿਸੇ ਦੇ ਵੀ, ਅਤੇ ਉਹ ਪਤਾ ਚੱਲ ਜਾਂਦਾ ਹੀ ਹੈ ਜੀ ਪੰਜਾਬ ਦੀ ਹੈ।
ਜੀ।
ਅਗਰ ਜ਼ਿਲ੍ਹੇ ਵਾਈਜ਼ ਆ ਤਾਂ ਫਿਰ ਜ਼ਿਲ੍ਹੇ ਦਾ ਜਿਹੜਾ ਪਹਿਲੇ ਹਰੂਫ ਆ ਉਹ ਤੋਂ ਸਾਡਾ ਨੰਬਰ ਜਿਹੜਾ ਨਾ ਸ਼ੁਰੂ ਹੁੰਦਾ। ਲੇਕਿਨ ਹੁਣ ਪੰਜਾਬ ਦੀ ਨੰਬਰ ਪਲੇਟ ਇੱਕੋ ਹੀ ਕਰ ਦਿੱਤੀ ਗਈ ਹੈ ਤਾਂ ਕਿ ਪਤਾ ਨਾ ਲੱਗੇ ਵੀ ਪੰਜਾਬ ਦੀ ਗੱਡੀ ਹੈ। ਅੱਗੇ ਜ਼ਿਲ੍ਹੇ ਵਾਈਜ਼ ਹੁੰਦੀਆਂ ਸੀਗੀਆਂ, ਜਿਵੇਂ ਫੈਸਲਾਬਾਦ ਆ ਅਤੇ ਫੈਸਲਾਬਾਦ ਐਫ ਤੋਂ ਸ਼ੁਰੂ ਹੁੰਦੀ ਸੀ, ਲਾਹੌਰ ਦੀ ਐਲ ਤੋਂ ਅਤੇ ਗੁਜਰਾਂਵਾਲੇ ਦੀ ਜੀ ਤੋਂ।
ਹੂੰ। ਜੀ। ਜੀ। ਜੀ।
ਹੁਣ ਉਹਨਾਂ ਨੇ ਸੀਰੀਅਲ ਨੰਬਰ ਜਿਹੜੀ ਹੈ ਨਾ ਉੱਪਰ ਪੰਜਾਬ ਕਰ ਦਿੱਤਾ ਅਤੇ ਥੱਲੇ ਜਿਹੜੇ ਨਾ ਇੰਗਲਿਸ਼ ਦੇ ਹਰੂਫ ਜਿਹੜੇ ਅਲੱਗਾ ਕਰਤੇ ਆ।
ਵੀ ਜ਼ਿਲ੍ਹੇ ਦਾ ਵੀ ਲਾਤਾ ਨਾਲ, ਜਿਵੇਂ ਉੱਪਰ ਪੰਜਾਬ ਆ ਗਿਆ, ਜੇ ਲਾਹੌਰ ਦੀ ਆ ਤਾਂ ਮੂਹਰੇ ਐਲ ਲਿਖਿਆ।
ਜ਼ਿਲ੍ਹੇ ਦਾ ਵੀ, ਹਾਂਜੀ ਜੀ, ਲਾਹੌਰ ਦੇ ਅੱਗੇ ਐਲ ਲਿਖਿਆ ਹੁੰਦਾ, ਲੇਕਿਨ ਹੁਣ ਪੰਜਾਬ ਹੀ ਸਿਰਫ ਲਿਖਿਆ ਆ ਰਿਹਾ ਨੰਬਰ ਪਲੇਟ 'ਤੇ, ਥੱਲੇ ਜਿਹੜੇ ਨੇ ਉਹ ਅਲੱਗਾ ਹਰੂਫ ਕਰਤੇ ਇੰਗਲਿਸ਼ ਦੇ।
ਓਕੇ। ਜੀ।
ਇਸਲਾਮਾਬਾਦ ਦਾ ਜਿਹੜਾ ਨੰਬਰ ਉਹਦਾ ਅਲੱਗਾ, ਸੂਬੇ ਵਾਈਜ਼ ਜਿਹੜਾ ਨਾ ਉਹ ਪਤਾ ਲੱਗਦਾ ਵੀ ਇਹ ਸੂਬੇ ਦਾ ਨੰਬਰ ਸਿੰਧ ਅਗਰ ਉਹਦਾ ਸਿੰਧ ਲਿਖਿਆ ਜਾਂਦਾ, ਬਲੋਚਿਸਤਾਨ ਦਾ ਬਲੋਚਿਸਤਾਨ, ਕੇ ਪੀ ਕੇ ਦਾ ਕੇ ਪੀ ਕੇ।
ਹੂੰ। ਜੀ। ਜੀ।
ਬਾਕੀ ਨੰਬਰ ਥੱਲਾ ਜਿਹੜਾ ਸੀਰੀਅਲ ਵਾਈਜ਼ ਚੱਲਦਾ ਪੂਰੇ ਪੰਜਾਬ 'ਚ।
ਹੂੰ, ਇੱਕ ਸਾਡੇ ਨਾ ਬਹੁਤ ਜ਼ਿਆਦਾ ਲੋਕ ਪਿਆਰ ਕਰਦੇ ਨੇ ਵੀ ਅਸੀਂ ਲਾਹੌਰ ਦੇਖਣਾ, ਲਾਹੌਰ ਸਾਡੀ ਜਿੰਦ ਜਾਨ ਆ।
ਜੀ। ਜੀ, ਲਾਹੌਰ ਵਾਲੇ ਜ਼ਿੰਦਾ ਦਿਲਾਨੇ ਲਾਹੌਰ ਆ ਜੀ। ਉਹ ਲੋਕ ਬਹੁਤ ਮੁਹੱਬਤ ਕਰਨ ਵਾਲੇ ਆ।
ਜੀ।
ਖਾਸ ਕਰ ਜਿਹੜੇ ਉਹ ਚੜ੍ਹਦੇ ਪੰਜਾਬ ਚੋਂ ਲੋਕ ਆਉਂਦੇ ਆ, ਲਾਹੌਰੀ ਉਹਨਾਂ ਨੂੰ ਖੁਸ਼ ਦਿਲ ਦੇ ਨਾਲ ਉਹਨਾਂ ਨੂੰ ਕਬੂਲ ਕਰਦੇ ਆ।
ਹੂੰ। ਜੀ।
ਉਹਨਾਂ ਨੂੰ ਸੈਰ ਕਰਾਉਂਦੇ ਆ, ਲਾਹੌਰ ਦੀਆਂ ਸੁਗਾਤਾਂ ਜਾਂ ਸੈਰਗਾਹਾਂ ਜਿਹੜੀਆਂ ਉਹਨਾਂ ਨੂੰ ਉਹਨਾਂ ਦੀ ਸੈਰ ਕਰਾਉਂਦੇ ਆ ਔਰ ਮੁਹੱਬਤ ਨਾਲ ਹੀ ਉਹਨਾਂ ਨੂੰ ਵਾਪਸ ਕਰਦੇ ਆ।
ਜੀ। ਜੀ। ਹਾਂ, ਇੱਕ ਅ, ਨਨਕਾਣਾ ਸਾਹਿਬ ਵੀ ਗਏ ਅਸੀਂ, ਸਾਨੂੰ ਬਹੁਤ ਖੁਸ਼ੀ ਹੋਈ ਉੱਥੇ ਵੀ, ਹੈ ਨਾ।
ਜੀ।
ਤੁਹਾਡਾ ਵੀ ਬਹੁਤ ਬਹੁਤ, ਹੈ ਨਾ, ਅਸੀਂ ਧੰਨਵਾਦ ਕਰਦੇ ਹਾਂ ਜੋ ਸਾਨੂੰ ਇੱਦਾਂ ਦਾ ਮਾਹੌਲ ਦਿੰਦੇ ਹੋ, ਹੈ ਨਾ, ਖੁਸ਼ੀ ਦਾ ਮਾਹੌਲ ਦਿੰਦੇ ਹੋ। ਅਤੇ ਬਾਕੀ ਤੁਸੀਂ ਇੱਥੋਂ ਆਪ ਤੁਹਾਡੇ ਧਰਮ ਧਰਮ ਬਾਰੇ ਵੀ ਦੱਸੋ, ਹੈ ਨਾ, ਜੋ ਤੁਹਾਡੇ ਇੱਥੇ ਸਭ ਤੋਂ ਜ਼ਿਆਦਾ ਜੇ ਸਾਡਾ ਕੋਈ ਪੰਜਾਬੀ ਮਿੱਤਰ ਆਉਂਦਾ, ਹੈ ਨਾ, ਪੰਜਾਬ ਦੇ ਵਿੱਚੋਂ, ਚੜ੍ਹਦੇ ਪੰਜਾਬ ਦੇ ਵਿੱਚੋਂ, ਤਾਂ ਉਹ ਕੀ ਦੇਖਣ ਆਉਣ ਸਭ ਤੋਂ ਪਹਿਲਾਂ ਇੱਥੇ?
ਇੱਥੇ ਜੀ ਮ- ਪਿਆ- ਜਿਹੜੇ ਪੰਜਾਬ ਚੋਂ ਉਸ ਇੰਡੀਆ ਦੇ ਪੰਜਾਬ ਚੋਂ ਆਉਂਦੇ, ਚੜ੍ਹਦੇ ਪੰਜਾਬ ਚੋਂ, ਪਹਿਲੇ ਤੇ ਗੱਲ ਉਹਨਾਂ ਨੂੰ ਮਹਿਸੂਸ ਹੀ ਸਾਡੇ ਲੋਕ ਨਹੀਂ ਕਰਦੇ ਵੀ ਇਹ ਵੱਖਰੇ ਪੰਜਾਬ ਚੋਂ ਆਏ ਆ। ਹਾਲੇ ਤੱਕ ਵੀ ਉਹੀ ਇਸ ਤਰ੍ਹਾਂ ਹੀ ਮਹਿਸੂਸ ਕਰਦੇ ਵੀ ਜਿਸ ਤਰ੍ਹਾਂ ਪਹਿਲੇ ਦੀ ਤਰ੍ਹਾਂ ਇਹ ਸਾਡੇ ਅਸੀਂ ਇਕੱਠੇ ਰਹਿ ਰਹੇ ਹਾਂ।
ਜੀ। ਹਾਂਜੀ। ਹਾਂਜੀ।
ਇੱਥੇ ਆਉਂਦੇ ਆਪਣੇ ਉਹ ਅਮ, ਪੰਜਾਬ ਦੇ ਵਿੱਚ, ਉਸ ਤਰ੍ਹਾਂ ਹੀ ਪਿਆਰ ਮੁਹੱਬਤ, ਅਸੀਂ ਉਹਨਾਂ ਨੂੰ ਉਨੀ ਇੱਜ਼ਤ ਦਿੰਦੇ ਹਾਂ, ਉਹ ਵੀ ਸਾਡੀ ਇੱਜ਼ਤ ਉਨੀ ਇੱਜ਼ਤ ਕਰਦੇ ਆ।
ਜੀ। ਜੀ। ਹਾਂ, ਹੋਰ ਕੋਈ ਗੱਲਬਾਤ?
ਹੋਰ ਤੇ ਜੀ ਕੋਈ ਹਾਂਜੀ, ਬਿਲਕੁਲ ਰਾਜੀ ਖੁਸ਼ੀ ਹੈ।
ਸਭ ਖੁਸ਼ੀ? ਰਾਜੀ ਖੁਸ਼ੀ? ਚਲੋ ਠੀਕ ਆ ਦੋਸਤੋ, ਦੁਬਾਰੇ ਕੋਈ ਹੋਰ ਵੀ ਗੱਲਾਂ ਜ਼ਰੂਰ ਸ਼ੇਅਰ ਕਰਾਂਗੇ।
ਜੀ ਹਾਂ, ਬਿਲਕੁਲ, ਕਿਉਂ ਨਹੀਂ।
ਅਤੇ ਸਾਡੇ ਲਹਿੰਦੇ ਪੰਜਾਬ ਦੇ ਮਿੱਤਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਬਹੁਤ ਸੋਹਣੀਆਂ ਗੱਲਾਂ ਦੱਸੀਆਂ ਨੇ ਅਤੇ ਸਾਨੂੰ ਇੰਨਾ ਪਿਆਰ ਦਿੱਤਾ ਅਤੇ ਸਾਡੀ ਬਹੁਤ ਜ਼ਿਆਦਾ ਸੇਵਾ ਕੀਤੀ।
ਬਿਲਕੁਲ ਜੀ, ਅਸੀਂ ਤੇ ਮਹਿਸੂਸ ਹੀ ਨਹੀਂ ਕਰਦੇ ਵੀ ਤੁਸੀਂ ਦੂਸਰੇ ਪੰਜਾਬ ਚੋਂ ਆਏ ਆ। ਇਸ ਤਰ੍ਹਾਂ ਹੀ ਲੱਗਦਾ ਵੀ ਜਿਸ ਤਰ੍ਹਾਂ ਇੱਥੇ ਹੀ ਰਹਿ ਰਹੇ ਹੋ ਤੇ ਅਸੀਂ ਉਹ ਵੀ ਇੱਕੋ ਹੀ ਪੰਜਾਬ ਹੈ।
ਹਾਂਜੀ। ਜੀ। ਆ ਜਾਓ, ਆ ਜਾਓ।
ਹਾਂਜੀ।
ਆ ਜਾਓ, ਆ ਜਾਓ, ਕੋਈ ਗੱਲ ਨਹੀਂ। ਤਾਂ ਤੁਸੀਂ ਕਿੱਥੋਂ?
ਮੈਨੂੰ ਪੁੱਛਦੇ?
ਹਾਂਜੀ ਹਾਂਜੀ।
ਮੈਂ ਇੱਥੇ ਰਹਿਮਤ ਸ਼ਾਹ।
ਰਮਨ ਸ਼ਾਹ। ਤੁਹਾਡਾ ਕੋਈ?
ਅੰਜਮ ਦੇ ਮਾਮੂ ਦਾ ਬੇਟਾ।
ਅੰਜਮ ਦੇ ਮਾਮੇ ਦਾ ਬੇਟਾ। ਅੱਛਾ, ਤੁਸੀਂ ਬੇਟਾ ਹੈਲੋ ਹੈਲੋ ਕਰ ਦਿਓ।
ਹੈਲੋ ਕਰੋ।
<laughs> ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਹੈ ਜਨਾਬ, ਸ਼ੁਕਰੀਆ ਜੀ।